ਕੁਝ ਦਿਨ ਪਹਿਲਾਂ ਯੂਟਿਊਬਰ ਜਸਬੀਰ ਸਿੰਘ ਜਾਨ ਮਾਹਲ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਉਸ ਨੂੰ ਇਸ ਲਈ ਕੀਤਾ ਗਿਆ ਕਿ ਉਹਨੇ ਪਾਕਿਸਤਾਨ ਦੇ ਵਿੱਚ ਜਿਹੜੀ ਆਪਣੀ ਇੰਡੀਆ ਦੀ ਕੋਈ ਵੀ ਇਨਫੋਰਮੇਸ਼ਨ ਹੈ, ਉਹਨਾਂ ਨੂੰ ਦਿੰਦਾ ਸੀ। ਪਾਕਿਸਤਾਨ ਨੂੰ ਇਹ ਖੂਫੀਆ ਜਾਣਕਾਰੀ ਇੰਡੀਆ ਦੀ ਜਸਬੀਰ ਸਿੰਘ ਭੇਜਦਾ ਸੀ। ਜਸਬੀਰ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਮੋਹਾਲੀ ਦੀ ਅਦਾਲਤ ਦੇ ਵਿੱਚ ਉਸ ਨੂੰ ਪੇਸ਼ ਕੀਤਾ ਗਿਆ। ਪੁਲਿਸ ਨੇ ਪੰਦਰਾਂ ਦਿਨਾਂ ਦਾ ਰਿਮਾਂਡ ਮੰਗਿਆ ਸੀ, ਪਰ ਜੱਜ ਸਾਹਿਬ ਨੇ ਤਿੰਨ ਦਿਨਾਂ ਦਾ ਰਿਮਾਂਡ ਉਸ ਨੂੰ ਦਿੱਤਾ। ਇਹ ਜਿਹੜਾ ਤਿੰਨ ਦਿਨਾਂ ਦਾ ਰਿਮਾਂਡ ਲਿਆ ਸੀ ਪੁਲਿਸ ਨੇ, ਰਿਮਾਂਡ ਹੁਣ ਖਤਮ ਹੋ ਚੁੱਕਿਆ ਹੈ ਤੇ ਅੱਜ ਇਸ ਨੂੰ ਪੇਸ਼ ਕੀਤਾ ਗਿਆ ਹੈ। ਤੇ ਐਨਆਈਏ ਨੇ ਜੋ ਇਹਦੇ ਵਿੱਚੋਂ ਕੱਢਿਆ, ਜੋ ਕਲੈਕਟ ਕੀਤਾ ਹੈ, ਤੇ ਹੋਰ ਜਿਹੜਾ ਰਿਮਾਂਡ ਦੀ ਪੁਲਿਸ ਮੰਗ ਕਰ ਰਹੀ ਹੈ, ਕਿਉਂਕਿ ਜਸਬੀਰ ਸਿੰਘ ਜਿਹੜਾ ਯੂਟਿਊਬਰ ਹੈ, ਉਸ ਦੇ ਤਾਰ ਪਾਕਿਸਤਾਨ ਦੇ ਨਾਲ ਜੁੜੇ ਹੋਏ ਨਜ਼ਰ ਆਏ ਨੇ ਤੇ ਉਸ ਦੇ ਵਿੱਚੋਂ ਜਿਹੜੀਆਂ ਉਸਨੇ ਆਪਣੇ ਲੈਪਟਾਪ ਦੇ, ਆਪਣੇ ਫੋਨ ਦੇ ਵਿੱਚੋਂ ਜਿਹੜੀ ਪਾਕਿਸਤਾਨ ਦੇ ਨਾਲ ਗੱਲਬਾਤ ਕੀਤੀ ਸੀ, ਚੈਟ ਕੀਤੀ ਸੀ, ਜਿਹੜੀ ਇੰਡੀਆ ਦੀ ਖੂਫੀਆ ਜਾਣਕਾਰੀ ਦੇਣ ਦੇ ਲਈ, ਉਸ ਚੈਟਾਂ ਨੂੰ ਇਸਨੇ ਡਿਲੀਟ ਕਰ ਦਿੱਤਾ ਸੀ। ਜਦੋਂ ਜੋਤੀ ਮਲਹੋਤਰਾ ਹਰਿਆਣੇ ਦੀ ਇਹ ਫੜੀ ਜਾਂਦੀ ਹੈ ਯੂਟਿਊਬਰ, ਤੇ ਉਸ ਤੋਂ ਬਾਅਦ ਜਸਬੀਰ ਸਿੰਘ ਦੇ ਉੱਤੇ ਉੱਤੇ ਪੁਲਿਸ ਨੂੰ ਸ਼ੱਕ ਹੋਇਆ। ਜਦੋਂ ਇਸ ਦੀ ਜਾਣਕਾਰੀ ਖੂਫੀਆ ਵਿਭਾਗ ਨੂੰ ਲੱਗੀ ਤਾਂ ਖੂਫੀਆ ਵਿਭਾਗ ਨੇ ਇਸ ਦੇ ਸਾਰੇ ਚਿੱਠੇ ਖੋਲ੍ਹ ਕੇ ਰੱਖ ਦਿੱਤੇ। ਤੇ ਅੱਜ ਜਿਹੜੇ ਕਿ ਜਸਬੀਰ ਸਿੰਘ ਦੇ ਜਿਹੜੇ ਤਾਰ ਨੇ, ਨਾਸਿਰ ਜਿਹੜਾ ਪਾਕਿਸਤਾਨ ਦੇ ਵਿੱਚ ਯੂਟਿਊਬਰ, ਫੇਮਸ ਯੂਟਿਊਬਰ ਹੈ ਨਾਸਿਰ ਢਿਲੋ। ਨਾਸਿਰ ਢਿਲੋ ਇੱਕ ਪਾਕਿਸਤਾਨੀ ਏਜੰਟ ਹੈ ਤੇ ਏਜੰਟੀ ਦਾ ਕੰਮ ਕਰਦਾ ਹੈ। ਨਾਸਿਰ ਢਿਲੋ ਨੂੰ ਯੂਟਿਊਬ ਦੀ ਦੁਨੀਆ ਦੇ ਵਿੱਚ ਭੇਜਣ ਵਾਲੇ ਉੱਥੋਂ ਦੇ ਖੂਫੀਆ ਜਿਹੜੀਆਂ ਏਜੰਸੀਆਂ ਨੇ, ਉਹਨਾਂ ਨੇ ਯੂਟਿਊਬ ਦੇ ਵਿੱਚ ਭੇਜਿਆ ਕਿ ਪੰਜਾਬ ਦੇ ਜਿਹੜੇ ਲੋਕ ਨੇ ਉਹ ਇਮੋਸ਼ਨਲ ਨੇ ਤੇ ਇਮੋਸ਼ਨਲ ਹੋ ਕੇ ਉਹ ਤੁਹਾਡੇ ਤੇ ਭਰੋਸਾ ਕਰਨਗੇ। ਪੰਜਾਬ ਦੇ ਲੋਕ ਪੰਜਾਬੀਅਤ ਨੂੰ ਬਹੁਤ ਪਿਆਰ ਕਰਦੇ ਨੇ। ਨਾਸਿਰ ਢਿਲੋ ਨੇ ਫਿਰ ਜਿਹੜੇ ਕਿ ਵਿਛੜਿਆਂ ਨੂੰ ਮਿਲਾਉਣ ਦਾ ਜਿਹੜਾ ਕਿ ਇੱਕ ਨਾਟਕ ਵਰਗਾ ਮਾਹੌਲ ਬਣਾਇਆ। ਨਾਸਿਰ ਢਿਲੋ ਨੇ ਨਾਟਕ ਕੀਤਾ ਕਿ ਅਸੀਂ ਵਿਛੜਿਆਂ ਨੂੰ ਮਿਲਾ ਰਹੇ ਹਾਂ। ਨਾਸਿਰ ਢਿਲੋ ਜਿਹੜਾ ਕਿ ਪਾਕਿਸਤਾਨ ਦਾ ਰਹਿਣ ਵਾਲਾ ਹੈ, ਉਹ ਖੂਫੀਆ ਏਜੰਸੀਆਂ ਦਾ ਏਜੰਟ ਹੈ, ਜਿਹੜਾ ਕਿ ਐਨਆਈਏ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਉਸਨੇ ਬਹੁਤ ਸਾਰੇ ਜਿਹੜੇ ਕਿ ਵੱਡੇ ਵੱਡੇ ਯੂਟਿਊਬਰ ਨੇ, ਕਲਾਕਾਰ ਨੇ, ਉਹਨਾਂ ਨੂੰ ਆਪਣੇ ਸ਼ਿਕੰਜੇ ਦੇ ਵਿੱਚ ਲਿਆ ਤੇ ਭੋਲੇ ਭਾਲੇ ਪੰਜਾਬ ਦੇ ਲੋਕ, ਬਲੌਗਰ, ਕਲਾਕਾਰ ਉਸ ਦੀਆਂ ਗੱਲਾਂ ਦੇ ਵਿੱਚ ਆ ਚੁੱਕੇ ਨੇ। ਤੇ ਬਹੁਤ ਸਾਰੇ ਕਲਾਕਾਰਾਂ ਨੂੰ ਆਪਣਾ ਫਿਕਰ ਪੈ ਰਿਹਾ ਹੈ ਕਿ ਅਸੀਂ ਵੀ ਕਿਤੇ ਜਸੂਸੀ ਦੇ ਵਿੱਚ ਨਾ ਫਸ ਜਾਈਏ, ਵੀ ਜਸੂਸੀ ਕਰਨ ਦੇ ਚੱਕਰ ਦੇ ਵਿੱਚ ਨਾ ਫਸ ਜਾਈਏ। ਜਿਹੜਾ ਜਸਬੀਰ ਸਿੰਘ ਜਾਨਮਾਲ ਹੈ, ਉਸ ਦੀਆਂ ਬਹੁਤ ਸਾਰੀਆਂ ਚੈਟਾਂ ਔਰ ਫੋਨ ਕਾਲ ਬਰਾਮਦ ਹੋਏ ਨੇ, ਜਿਹੜੀਆਂ ਉਹਨੇ ਪਾਕਿਸਤਾਨ ਦੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ, ਜਿਹੜੀਆਂ ਉਸਨੇ ਗੱਲਬਾਤ ਕੀਤੀ ਹੈ। ਅਕਸਰ ਹੀ ਉਸਦੀ ਜਿਹੜੀ ਪਾਕਿਸਤਾਨ ਦੇ ਲੋਕਾਂ ਦੇ ਨਾਲ ਗੱਲਬਾਤ ਹੁੰਦੀ ਰਹੀ ਸੀ। ਉਸ ਨੂੰ ਬਹੁਤ ਵੱਡੇ ਪ੍ਰੋਗਰਾਮ ਦੇ ਵਿੱਚ ਬੁਲਾਇਆ ਗਿਆ। ਉਹ ਜਿਹੜਾ ਪ੍ਰੋਗਰਾਮ ਸਾਰਾ ਉਲੀਕਿਆ ਸੀ, ਉਹ ਆਈਐਸਆਈ ਦੇ ਏਜੰਟਾਂ ਦੇ ਵੱਲੋਂ ਉਲੀਕਿਆ ਗਿਆ ਸੀ ਤੇ ਉਸ ਦਾ ਮੁੱਖ ਮਹਿਮਾਨ ਜਸਬੀਰ ਸਿੰਘ ਜਾਨਮਾਲ ਸੀ। ਤੇ ਜਦੋਂ ਜਸਬੀਰ ਸਿੰਘ ਜਾਨਮਾਲ ਉਸ ਪ੍ਰੋਗਰਾਮ ਦਾ ਹਿੱਸਾ ਬਣਦਾ ਹੈ ਤੇ ਉਸ ਨੂੰ ਪੈਸੇ ਦਾ ਲਾਲਚ ਦਿੱਤਾ ਜਾਂਦਾ ਹੈ। ਪੈਸੇ ਦਾ ਲਾਲਚ ਦੇ ਕੇ ਉਸ ਨੂੰ ਆਪਣੇ ਵੱਲ ਕਵਰ ਕੀਤਾ ਗਿਆ ਤੇ ਫਿਰ ਉਸ ਨੇ ਇਹ ਮਾੜਾ ਮੋਟਾ ਜਿਹੜਾ ਪੰਜਾਬ ਦੇ ਵਿੱਚੋਂ, ਭਾਰਤ ਦੇ ਵਿੱਚੋਂ ਜਸੂਸੀ ਤਰ੍ਹਾਂ ਕਰਕੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਦੇ ਰਿਹਾ ਸੀ। ਇਹ ਜਿਹੜੀ ਕਿ ਖੂਫੀਆ ਵਿਭਾਗ ਦੀ ਟੀਮ ਨੇ ਪਤਾ ਲਗਾਇਆ ਹੈ। ਨਾਸਿਰ ਢਿਲੋ ਦੇ ਨਾਲ ਬਹੁਤ ਸਾਰੇ ਲੋਕ ਜੁੜੇ ਸਨ। ਜਿਹੜੇ ਜਿਹੜੇ ਬਲੌਗਰ ਨਾਸਿਰ ਢਿਲੋ ਦੇ ਨਾਲ ਬੈਠੇ ਨੇ, ਉਹਦੇ ਕੋਲੋਂ ਰਾਤਾਂ ਗੁਜ਼ਾਰੀਆਂ ਨੇ, ਉਹਦੇ ਨਾਲ ਰਹੇ ਆ, ਉਹਨਾਂ ਦੇ ਉੱਤੇ ਹੁਣ ਖੂਫੀਆ ਵਿਭਾਗ ਦੀ ਨਜ਼ਰ ਹੈ ਤੇ ਐਨਆਈਏ ਟੀਮ ਦੀ ਪੂਰੀ ਉਹਨਾਂ ਦੇ ਉੱਤੇ ਅੱਖ ਹੈ। ਬੜੀ ਛੇਤੀ ਹੀ ਹੋਰ ਵੀ ਜਿਹੜੇ ਬਲੌਗਰ ਤੇ ਕਲਾਕਾਰ ਜਿਹੜਾ ਕਿ ਖੂਫੀਆ ਵਿਭਾਗ ਦੇ ਤੇ ਐਨਆਈਏ ਦੇ ਵਿਭਾਗ ਦੇ ਅੜਿੱਕੇ ਚੜਨ ਵਾਲੇ ਨੇ। ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਕਿ ਜਿਹੜੇ ਜਿਹੜੇ ਨਾਸਿਰ ਢਿਲੋ ਦੇ ਨਾਲ ਬੈਠੇ ਸਨ, ਜਿਨ੍ਹਾਂ ਜਿਨ੍ਹਾਂ ਨੇ ਇਹ ਸਾਰੇ ਬਲੌਗ ਬਣਾਏ ਨੇ ਜਾ ਕੇ ਪਾਕਿਸਤਾਨ, ਉਹਨਾਂ ਦੇ ਉੱਤੇ ਹੁਣ ਵੱਡੀ ਕਾਰਵਾਈ ਹੋਣ ਜਾ ਰਹੀ ਹੈ। ਆਪਾਂ ਗੱਲ ਕਰ ਰਹੇ ਸੀ ਯੂਟਿਊਬਰ ਜਸਬੀਰ ਸਿੰਘ ਦੀ। ਜਸਬੀਰ ਸਿੰਘ ਦੀਆਂ ਮੁਸ਼ਕਲਾਂ ਵੱਧ ਚੁੱਕੀਆਂ ਨੇ। ਜਸਬੀਰ ਸਿੰਘ ਪੂਰੀ ਤਰ੍ਹਾਂ ਫਸ ਚੁੱਕਿਆ ਹੈ। ਜਸਬੀਰ ਜਾਨ ਮਾਹਲ ਪੂਰੀ ਤਰ੍ਹਾਂ ਅੜਿੱਕੇ ਦੇ ਵਿੱਚ ਆ ਚੁੱਕਿਆ ਹੈ ਤੇ ਉਸ ਦੇ ਵਕੀਲ ਨੇ ਗੱਲ ਕਹੀ ਹੈ ਕਿ ਇਹ ਜਿਹੜੀਆਂ ਧਾਰਾਵਾਂ ਲਗਾਈਆਂ ਗਈਆਂ ਨੇ, ਇਹ ਇੱਕ ਪਾਸੇ ਦਸ ਬੰਦੇ ਮਾਰ ਦੇਣਾ, ਤਿੰਨ ਸੌ ਦੋ, ਤਿੰਨ ਸੌ ਸੱਤ ਦੀਆਂ ਧਾਰਾਵਾਂ ਤੋਂ ਕਿਤੇ ਜ਼ਿਆਦਾ ਖਤਰਨਾਕ ਧਾਰਾ ਲੱਗੀ ਹੋਈ ਹੈ ਜਿਹੜੀ ਜਸਬੀਰ ਜਾਨਮਾਲ ਤੇ ਲੱਗ ਚੁੱਕੀ ਹੈ। ਜਸਬੀਰ ਜਾਨਮਾਲ ਦਾ ਪੂਰਾ ਕੈਰੀਅਰ ਤਬਾਹ ਹੋ ਚੁੱਕਿਆ ਹੈ। ਦੱਸਿਆ ਜਾ ਰਿਹਾ ਕਿ ਬੜੀ ਛੇਤੀ ਇਹ ਵੀ ਫੈਸਲਾ ਲਿਆ ਜਾਵੇਗਾ ਕਿ ਇਸ ਦਾ ਜਿਹੜਾ YouTube channel ਹੈ, ਉਹ ਵੀ ਡਿਲੀਟ ਕੀਤਾ ਜਾਵੇ। ਦਸ ਲੱਖ ਤੋਂ ਉੱਪਰ YouTube ਤੇ ਉਸ ਦੇ ਸਬਸਕ੍ਰਾਈਬਰ ਹਨ, ਪਰ ਉਸ ਦਾ ਜਿਹੜਾ ਕੈਰੀਅਰ ਹੈ ਜਸਬੀਰ ਸਿੰਘ ਦਾ, ਬਿਲਕੁਲ ਤਬਾਹ ਹੋ ਚੁੱਕਿਆ ਹੈ। ਇਹ ਜਿਹੜਾ ਤਬਾਹੀ ਦਾ ਕਾਰਨ ਨਾਸਿਰ ਢਿਲੋ ਤੇ ਪਾਕਿਸਤਾਨ ਹੈ। ਪਾਕਿਸਤਾਨ ਜਾਣਾ ਇਸ ਦੇ ਲਈ ਬਹੁਤ ਖਤਰਨਾਕ ਸਾਬਤ ਹੋਇਆ ਹੈ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੱਡੇ ਵੱਡੇ ਯੂਟਿਊਬਰ, ਕਲਾਕਾਰ ਜਿਹੜੇ ਨਾਸਿਰ ਢਿਲੋ ਦੇ ਸੰਪਰਕ ਵਿੱਚ ਸਨ, ਉਹਨਾਂ ਦੇ ਉੱਤੇ ਵੱਡੀ ਕਾਰਵਾਈ ਹੋਣ ਦੀ ਸੰਭਾਵਨਾ ਹੈ। ਅੱਜ ਦੀ ਖਬਰ ਦੇ ਵਿੱਚ ਬਸ ਇੰਨਾ ਹੀ। ਮੈਂ ਤੁਹਾਡਾ ਆਪਣਾ ਸੋਨੂ ਰਾਏ ਨੂੰ ਦਿਓ ਇਜਾਜ਼ਤ। ਫਿਰ ਮਿਲਦੇ ਆ ਕਿਸੇ ਹੋਰ ਵਿਸ਼ੇ ਤੇ, ਤਦ ਤੱਕ ਲਈ ਸਤਿ ਸ੍ਰੀ ਅਕਾਲ।